ਨਮਸਕਾਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਮਨਕੀਰਤ ਔਲਖ ਦੀ। ਮਨਕੀਰਤ ਔਲਖ ਦੇ ਲਾਈਵ ਸ਼ੋਜ਼ ਦੀ ਹਮੇਸ਼ਾ ਉਡੀਕ ਰਹਿੰਦੀ ਹੈ। ਹਰ ਕੋਈ ਮਨਕੀਰਤ ਔਲਖ ਦੇ ਲਾਈਵ ਸ਼ੋਅ ਦੇ ਵਿੱਚ ਆਪਣੀ ਪ੍ਰੈਜ਼ੈਂਸ ਸ਼ੋਅ ਕਰਨ ਦੀ ਉਡੀਕ ਜ਼ਰੂਰ ਕਰਦਾ ਹੈ। ਇਸ ਦੇ ਵਿਚਕਾਰ ਮਨਕੀਰਤ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਕਈ ਸਾਰੇ ਚਿਹਰੇ ਇਕੱਠੇ ਹੋਏ ਨੇ। ਹਾਲਾਂਕਿ ਉਹਨਾਂ ਦੇ ਕਰੀਬੀ ਹੈ ਜਿਸ ਦਾ ਵਿਆਹ ਹੈ। ਸੋ ਇਸ ਵਿਆਹ ਦੇ ਵਿੱਚ ਕਿਵੇਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਟਿੱਚਰਾਂ ਟੌਂਟਬਾਜ਼ੀ ਕਰਦੇ ਹੋਏ ਇੱਕ ਕਲਾਕਾਰ ਨਜ਼ਰ ਆਏ ਨੇ, ਇਹ ਵਿਖਾਈ ਦੇ ਰਿਹਾ। ਇਸ ਦੇ ਨਾਲ ਹੀ ਮਨਕੀਰਤ ਔਲਖ ਨੇ ਆਪਣੇ ਗੀਤਾਂ ਦੇ ਰਾਹੀਂ ਹਰ ਕਿਸੇ ਨੂੰ ਦੀਵਾਨਾ ਜ਼ਰੂਰ ਬਣਾਇਆ। ਸੋ ਵੇਖਦੇ ਹਾਂ ਮਨਕੀਰਤ ਔਲਖ ਦੀ ਇਹ ਖੂਬਸੂਰਤ ਵੀਡੀਓ।
ਉਹ ਮੋਗੀ ਹੱਲ ਲੈ ਕੇ ਜਾਣਾ ਥਾਣੀ ਫਿਰਦਾ, ਮੇਰੇ ਨੰਬਰ ਤੇ ਭਰੀ ਜੱਟ ਰਾਣੀ ਫਿਰਦਾ। ਮੈਨੂੰ ਤਾਂ ਆਤੀ ਨੇ ਫਿਕਰਾਂ ਚ ਪਾਇਆ, ਜਿਹੜਾ ਸਾਰੇ ਹਨੂਮਾਨਗੜ੍ਹ ਨੂੰ ਭਰੀ ਵਾਲੀ ਫਿਰਦਾ। ਉਹ ਦੁਨੀਆ ਲਈ ਹੁੰਦਲ ਸ਼ਿਕਾਰੀ ਵੱਜਦਾ, ਉਹ ਮੇਰੇ ਲਈ ਤਾਂ ਚੰਦਰਾ ਉਜਾਲ ਹੋ ਗਿਆ। ਹਾਏ ਨੀ ਮੈਂ ਮੈਸੀ ਜੱਜ ਬਣਦਾ, ਕੀ ਕਰਾਂ ਪਿਆਰ ਵੈਲੀ ਨਾਲ ਹੋ ਗਿਆ। ਹਾਏ ਨੀ ਮੈਂ ਮੈਸੀ ਜੱਜ ਬਣਦਾ, ਕੀ ਕਰਾਂ ਪਿਆਰ ਵੈਲੀ ਨਾਲ ਹੋ ਗਿਆ। ਕਿਵੇਂ ਉਹਦੇ ਉਲਟ ਸੁਣਾਊ ਫੈਸਲੇ, ਮਰ ਜਾਣਾ ਜੀਣ ਦਾ ਸਵਾਲ ਹੋ ਗਿਆ। ਮਰ ਜਾਣਾ ਜੀਣ ਦਾ ਸਵਾਲ ਹੋ ਗਿਆ। ਗਾਣਾ ਅੱਜ ਗਾਉਣਾ ਨਹੀਂ, ਇਹ ਜਿਹੜਾ ਆ ਉੱਤੇ ਆ ਸੈਣੀ ਨੋਟ ਮਾਰੀ ਜਾਂਦਾ ਮੇਰਾ ਯਾਰ ਹੈ, ਇਹਨੇ ਬੰਨੀ ਪਾ ਗਿਆ ਉਹ ਗੰਜਾ ਹੈ। ਇਹਦੇ ਹੇਅਰ ਟ੍ਰਾਂਸਪਲਾਂਟ ਕਰਾ ਕੇ ਤਾਂ ਵਿਆਹ ਕਰਾਉਣਾ ਆਪਾਂ।
ਉਹ 22 ਸੈਕਟਰ ਵਾਲੇ ਵੀ ਜਵਾਬ ਦੇ ਗਏ, ਕਹਿੰਦੇ ਹੋਣਾ ਨਹੀਂ ਹੇਅਰ ਟ੍ਰਾਂਸਪਲਾਂਟ, ਬੇੜਾ ਗਰਕ ਆ।
ਫਿਰ ਤਾਂ ਹਰ ਵਿਆਹ ਤੇ ਗਾਣਾ ਚੱਲਿਆ ਕਰੂਗਾ। ਨੀ ਇਹ ਗੰਜਾ ਮੰਜਾ ਕੌਣ ਭਾਬੀ ਜੀ ਵਾਹ ਚੱਲ, ਮੇਰੀ ਮੰਜੀ ਥੱਲੇ ਕੌਣ ਭਾਬੀ ਜੀ ਵਾਹ ਚੱਲ।
Baani Sandhu ਦਾ ਕਾਫੀ ਸਮਾਂ ਪਹਿਲਾਂ ਇੱਕ ਗੀਤ ਰਿਲੀਜ਼ ਹੋਇਆ ਸੀ 8 ਪਰਚੇ। ਹਾਲਾਂਕਿ ਇਸ ਗੀਤ ਨੂੰ ਢੇਰ ਸਾਰਾ ਪਿਆਰ ਮਿਲਿਆ ਤੇ ਹੁਣ ਕੁਝ ਹੀ ਸਮੇਂ ਦੇ ਵਿੱਚ ਇਸ ਗੀਤ ਨੇ 1100 ਮਿਲੀਅਨ ਕ੍ਰਾਸ ਕਰ ਲਏ ਨੇ YouTube ਦੇ ਉੱਤੇ। ਸੋ ਇਸ ਚੀਜ਼ ਦੀ ਖੁਸ਼ੀ Baani Sandhu ਦੇ ਵੱਲੋਂ ਮਨਾਈ ਗਈ ਹੈ। ਇਸ ਜਿੰਨੇ Song ਦੀ ਮੇਕਿੰਗ ਜਿਨ੍ਹਾਂ ਦੇ ਵੱਲੋਂ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਇਸ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਸੋ ਇਸ ਦੇ ਵਿਚਕਾਰ Baani Sandhu ਦੇ ਵੱਲੋਂ ਆਪਣੀ ਖੁਸ਼ੀ ਦਾ ਇਜ਼ਹਾਰ ਕਿਸ ਤਰੀਕੇ ਦੇ ਨਾਲ ਕੀਤਾ, ਆਓ ਵੇਖ ਲੈਂਦੇ ਹਾਂ।
ਵੱਡੇ ਵੱਡੇ ਵੈਲੀ ਪਾ ਕੇ ਘੁੰਮੇ ਜੇਬਾਂ 'ਚ, ਜਾਂਦਾ ਨਾ ਧਿਆਨ ਮੇਰੀਆਂ ਪੰਜੇਬਾਂ 'ਚ। ਕੀਹਦਾ ਕੀਹਦਾ ਇੱਥੇ ਦੱਸ ਮੂੰਹ ਫੜ ਲਾਂ, ਹੋ ਗਏ ਸ਼ਰੇਆਮ ਤੇਰੇ ਸ਼ਹਿਰ ਚਰਚੇ। ਬੇਬੇ ਬਾਪੂ ਪੁੱਛਦੇ ਮੁੰਡੇ ਦੀ ਡਿਗਰੀ, ਕੀ ਦੱਸਾਂ ਅੱਠ ਚੱਲਦੇ ਤੇਰੇ ਤੇ ਪਰਚੇ। ਯਾਰਾਂ ਪਿੱਛੇ ਫਿਰਦਾ ਪਵਾਉਣਾ ਛੱਬੀਆਂ, 26 ਸਾਲ ਦੀ ਕੁਆਰੀ ਬੈਠੀ ਤੇਰੇ ਕਰਕੇ।
ਸਾਨੂੰ ਟੇਢੀ ਟੇਢੀ ਤੱਕਦੀ ਤੂੰ ਆ, ਸਾਨੂੰ ਟੇਢੀ ਟੇਢੀ ਤੱਕਦੀ ਤੂੰ। ਇਹ ਗਲੀ ਸਰਕਾਰੀ ਏ, ਗਲੀ ਸਰਕਾਰੀ ਏ, ਸਾਨੂੰ ਰੋਕ ਨਹੀਂ ਸਕਦੀ ਤੂੰ। ਸਾਨੂੰ ਟੇਢੀ ਟੇਢੀ ਤੱਕਦੀ ਤੂੰ ਆ, ਸਾਨੂੰ ਟੇਢੀ ਟੇਢੀ ਤੱਕਦੀ ਤੂੰ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ 8 ਪਰਚੇ 1100 ਮਿਲੀਅਨ ਕ੍ਰਾਸ ਕਰ ਗਿਆ, ਹਨਾ। ਇੰਨਾ ਵੱਡਾ ਗਾਣਾ ਮੇਰੇ ਹਿੱਸੇ ਆਇਆ, ਮੈਂ ਬਹੁਤ ਕਰਮਾਂ ਵਾਲੀ ਹਾਂ। ਔਰ ਤੁਸੀਂ ਸਾਰਿਆਂ ਨੇ ਹਮੇਸ਼ਾ ਹੀ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਹਰ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਸਪੋਰਟ ਕੀਤੀ ਆ। Thank you so much. ਔਰ ਬਹੁਤ ਜਣੇ ਕਹਿੰਦੇ ਆ ਕਿ ਇਹਨੂੰ ਨਹੀਂ ਗਾਉਣਾ ਆਉਂਦਾ, ਮੈਨੂੰ ਸੱਚੀਓ ਨਹੀਂ ਸੀ ਆਉਂਦਾ। ਮੈਂ ਇਸ ਚੀਜ਼ ਦੇ ਵਿੱਚ ਕਦੇ ਵੀ ਡਿਨਾਈ ਨਹੀਂ ਕੀਤਾ ਕਿ ਹਾਂਜੀ ਮੈਂ ਸਿੱਖਿਆ, ਕਿਉਂਕਿ ਮੈਂ ਉਸ ਪਰਿਵਾਰ ਦੇ ਵਿੱਚੋਂ ਜਿੱਥੇ ਹਾਰਮੋਨੀਅਮ ਵੀ ਘਰ ਦੇ ਵਿੱਚ ਲਿਆਉਣਾ ਬਿਲਕੁਲ ਅਲਾਊਡ ਨਹੀਂ ਸੀਗਾ। ਜਦੋਂ ਮੇਰਾ ਗਾਣਾ ਆਇਆ, ਮੈਨੂੰ ਲੱਗਦਾ ਕਿ ਮੈਂ 5-7 ਮਹੀਨੇ ਪਹਿਲਾਂ ਹੀ ਮਾੜਾ ਮੋਟਾ ਸਿੱਖਣ ਲੱਗੀ ਹੋਊਂਗੀ ਔਰ ਮੇਰੇ ਗਾਣੇ back to back super hit ਹੋ ਗਏ। ਉਸ ਤੋਂ ਬਾਅਦ ਮੈਂ ਸਿੱਖਣਾ ਸਟਾਰਟ ਕੀਤਾ ਸੀਰੀਅਸਲੀ। ਹੁਣ ਉਹਦੇ 'ਚ ਮੇਰਾ ਕਸੂਰ ਨਹੀਂ ਹੈਗਾ ਜੇ ਮੇਰੇ ਗਾਣੇ ਵੱਡੇ ਹੋ ਗਏ, ਉਹ ਪਰਮਾਤਮਾ ਦੇ ਹੱਥ ਆ, ਕਿਉਂਕਿ ਹਰ ਆਰਟਿਸਟ ਹਰ ਗਾਣੇ ਨੂੰ, ਹਰ ਕੰਮ ਨੂੰ ਇਦਾਂ ਕਰਦਾ ਕਿ ਮੇਰਾ ਕੰਮ ਬਹੁਤ ਸੋਹਣਾ ਤੇ ਬਹੁਤ ਵੱਡੇ ਗਾਣੇ ਜਾਣਗੇ, ਹਨਾ ਮੇਰੇ। ਪਰ ਕੁਝ ਰਹਿ ਜਾਂਦੇ ਆ, ਕੁਝ ਵੱਡੇ ਹੋ ਜਾਂਦੇ ਆ ਸੌਂਗਸ। I am blessed ਕਿ ਮੈਨੂੰ ਪਰਮਾਤਮਾ ਨੇ ਉਹ ਚੀਜ਼ਾਂ ਦਿੱਤੀਆਂ ਜਿਹੜੀਆਂ ਮੈਂ ਕਿਸੇ ਟਾਈਮ ਮੈਨੀਫੈਸਟ ਕੀਤੀਆਂ ਸੀਗੀਆਂ। ਮੈਂ ਜੋ ਜ਼ਿੰਦਗੀ ਦੇ ਵਿੱਚ ਸੋਚਿਆ, ਜਿੱਦਾਂ ਜਿੱਦਾਂ ਸੋਚਿਆ, ਜਿੱਦਾਂ ਜਿੱਦਾਂ ਤਸਵੀਰ ਬਣਾਈ, ਮੈਨੂੰ ਉੱਦਾਂ ਉੱਦਾਂ ਹੀ ਹਰ ਇੱਕ ਚੀਜ਼ ਮਿਲੀ ਆ। That's it ਯਾਰ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਕਿ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਉਸ ਵਾਹਿਗੁਰੂ ਦੀ ਮੇਰੇ ਤੇ ਬਹੁਤ ਜ਼ਿਆਦਾ ਮਿਹਰ ਆ। ਮੈਂ ਬਹੁਤ ਸ਼ਿੱਦਤ ਨਾਲ ਕੰਮ ਕਰਦੀ ਹਾਂ, ਜਿਹੜਾ ਵੀ ਕਰਦੀ ਹਾਂ, ਚਾਹੇ ਮੈਂ ਥੋੜ੍ਹਾ ਕਰਾਂ ਚਾਹੇ ਜ਼ਿਆਦਾ ਕਰਾਂ, ਐਫਰਟਸ ਬਹੁਤ ਜ਼ਿਆਦਾ ਲਗਾਉਂਦੀ ਹਾਂ। ਤੇ ਬਸ ਠੀਕ ਆ ਨਾ, ਉਸ ਪਰਮਾਤਮਾ ਨੇ ਮੇਰੀ ਝੋਲੀ ਬਹੁਤ ਕੁਛ ਪਾਇਆ। ਉਸ ਵਾਹਿਗੁਰੂ ਨਾਲ ਨਹੀਂ ਮੈਂ ਜਿੱਤ ਸਕਦੀ ਜਾਂ ਤੁਸੀਂ ਉਸ ਪਰਮਾਤਮਾ ਨਾਲ ਨਹੀਂ ਜਿੱਤ ਸਕਦੇ ਕਿ ਭਾਈ ਇਹਦੇ ਗਾਣੇ ਕਾਹਤੇ ਵੱਡੇ ਹੋਏ, ਇਹਨੂੰ ਗਾਉਣਾ ਨਹੀਂ ਸੀ ਆਉਂਦਾ। ਉਹਦੇ ਲਈ ਫਿਰ ਰੱਬ ਨਾਲ ਗੱਲ ਕਰਨੀ ਪੈਣੀ ਆ, ਉਹਦੇ ਅੱਗੇ ਕਿਸੇ ਦਾ ਵੱਸ ਨਹੀਂ ਚੱਲਦਾ ਹੁੰਦਾ, ਹਨਾ। ਬਹੁਤ ਲੋਕ ਆਉਂਦੇ ਆ ਤੁਹਾਡੀ ਲਾਈਫ ਦੇ ਵਿੱਚ, ਤੁਹਾਨੂੰ ਡੀਮੋਟੀਵੇਟ ਕਰਦੇ ਆ, ਤੁਹਾਨੂੰ ਥੱਲੇ ਸੁੱਟਦੇ ਆ, ਪਰ ਜੇ ਤੁਹਾਡੇ ਅੰਦਰ ਹਿੰਮਤ ਆ ਨਾ, ਤੁਹਾਡੇ ਅੰਦਰ ਜਜ਼ਬਾ ਆ ਨਾ, ਤੁਹਾਨੂੰ ਕੋਈ ਵੀ ਨਹੀਂ ਤੋੜ ਸਕਦਾ। Thank you.
ਤੇ ਉੱਥੇ ਹੀ ਦੂਜੇ ਪਾਸੇ ਬੀਜੇਪੀ ਦੇ ਅਧਿਕਾਰੀ ਤਰੁਣ ਦੇ ਵੱਲੋਂ ਇੱਕ ਮਾਤਾ ਦੀ ਚੌਂਕੀ ਲਗਵਾਈ ਗਈ। ਹਾਲਾਂਕਿ ਇਸ ਜਗਰਾਤੇ ਦੇ ਵਿੱਚ, ਇਸ ਚੌਂਕੀ ਦੇ ਵਿੱਚ ਇੰਡਸਟਰੀ ਦੇ ਕਈ ਕਲਾਕਾਰਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ। ਸੋ ਜਿੱਥੇ ਇੱਕ ਪਾਸੇ ਅਫਸਾਨਾ ਖਾਨ ਨੇ ਆਪਣੇ ਗੀਤਾਂ ਦੇ ਨਾਲ, ਆਪਣੇ ਭਜਨਾਂ ਦੇ ਨਾਲ ਹਰ ਕਿਸੇ ਨੂੰ ਆਪਣਾ ਦੀਵਾਨਾ ਬਣਾਇਆ, ਤੇ ਉੱਥੇ ਹੀ ਦੂਜੇ ਪਾਸੇ ਮਾਸਟਰ ਸਲੀਮ ਹੋਵੇ, ਮਨਕਿਰਤ ਔਲਖ ਹੋਵੇ, ਅਸ਼ੋਕ ਮਸਤੀ ਹੋਵੇ ਜਾਂ ਹੋਰ ਕਈ ਇੰਡਸਟਰੀ ਦੇ ਕਲਾਕਾਰ, ਸਾਰਿਆਂ ਨੇ ਆਪਣੇ ਭਜਨਾਂ ਦੇ ਨਾਲ, ਆਪਣੇ ਗੀਤਾਂ ਦੇ ਨਾਲ ਇਸ ਜਾਗਰਣ ਦੇ ਵਿੱਚ ਖੂਬ ਰੰਗ ਬੰਨੇ ਨੇ। ਸੋ ਜੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ Viral ਹੋ ਰਹੀਆਂ ਨੇ, ਉਹ ਮਾਸਟਰ ਸਲੀਮ ਅਤੇ ਅਫਸਾਨਾ ਖਾਨ ਦੀ ਕੈਮਿਸਟਰੀ ਦੀਆਂ ਹੋ ਰਹੀਆਂ ਨੇ। ਹਾਲਾਂਕਿ ਅਫਸਾਨਾ ਖਾਨ ਦੇ ਵੱਲੋਂ ਉੱਚੀ ਹੇਕ ਦੇ ਨਾਲ, ਉੱਚੇ ਸੁਰਾਂ ਦੇ ਨਾਲ ਹਰ ਕਿਸੇ ਨੂੰ ਆਪਣਾ ਦੀਵਾਨਾ ਬਣਾਇਆ ਗਿਆ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
हो तुम भी आना, हो तुम भी आना, हो मेरे घर आज तमाशा होगा। हो तुम भी आना, वो आता होगा, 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 वो आता होगा। हो तुम भी आना, हो तुम भी आना, हो मेरे घर आज तमाशा होगा। वो आता होगा, वो आता होगा, वो मैंने कब कहा था कि मुझे प्यार करो, ओ प्यार अगर तुमने किया है, प्यार अगर तुमने किया है, तो निभाना होगा। प्यार अगर तुमने किया है, तो निभाना होगा। प्यार अगर तुमने किया है, तो निभाना होगा। अरे निकलेगा मेरी भक्ति का परना, मेरे घर भी आएंगे घनश्याम। निकलेगा मेरी भक्ति का परना, मेरे घर भी आएंगे घनश्याम। अरे निकलेगा मेरी भक्ति का परना, मेरे घर भी आएंगे घनश्याम।
ਜੈ ਜੈ ਬਜਰੰਗ ਬਲੀ,
ਜੈ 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 ਬਜਰੰਗ ਬਲੀ।
वो जो भी दिल से पुकारे तुझको,
जो भी दिल से पुकारे तुझको,
जो भी दिल से पुकारे तुझको,
जो भी दिल से पुकारे।
पूरे करके ताली लगा के जय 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 ओ जय
विपदा पल में टली।
जय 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 बजरंग बली, जय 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 बजरंग। दिल तोड़ना किसी के लिए खेल भी हो सकता है, प्यार अगर सच्चा है तो रब से मेल भी हो सकता है। इतने खूबसूरत बनकर ना निकला करो घर से बाहर, कमजोर दिल वालों का हार्ट फेल भी हो सकता है। ਉਹ ਮੇਲਾ ਭਈਆ ਦਾ ਆਉਂਦਾ ਏ ਹਰ ਸਾਲ, ਕਿ ਲੋਕੀ ਨੱਚਦੇ ਨੇ, ਕਿ ਲੋਕੀ ਨੱਚਦੇ ਨੇ ਰੰਗ ਖੁਸ਼ੀਆਂ ਨਾਲ, ਕਿ ਮੇਲਾ ਭਈਆ ਦਾ, ਉਹ ਮੇਲਾ ਭਈਆ ਦਾ।
अरे निकलेगा मेरी भगती का पलना, मेरे घर भी आएंगे।
मेरी भक्ति का मेरे घर भी आएंगे घनश्याम।
ਤੇ ਉੱਥੇ ਦੂਜੇ ਪਾਸੇ Ranjit Bawa ਦੇ ਲਾਈਵ ਸ਼ੋਜ਼ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਕਰ ਰਹੇ ਨੇ। ਇਸ ਦੇ ਵਿਚਕਾਰ Ranjit Bawa ਨੂੰ ਹੁਣ ਗੁਰਪ੍ਰੀਤ Ghuggi ਹੋਰਾਂ ਦੇ ਨਾਲ ਸਟੇਜ ਦੇ ਉੱਤੇ ਵੇਖਿਆ ਗਿਆ। ਸੋ ਜਿੱਥੇ ਇੱਕ ਪਾਸੇ Ranjit Bawa ਦੇ ਗੀਤਾਂ ਦੇ ਉੱਤੇ Ghuggi ਨੇ ਭੰਗੜਾ ਕੀਤਾ ਹੈ, ਮਸਤੀ ਕੀਤੀ ਹੈ, ਤੇ ਦੂਜੇ ਪਾਸੇ Ghuggi ਨੇ Ranjit Bawa ਦੀ ਜੰਮ ਕੇ ਤਾਰੀਫ ਕੀਤੀ ਹੈ, ਉਹਨਾਂ ਦੇ ਗੀਤਾਂ ਦੀ ਤਾਰੀਫ ਕੀਤੀ ਹੈ, ਉਹਨਾਂ ਦੇ ਅਦਾਕਾਰੀ ਦੀ ਤਾਰੀਫ ਕੀਤੀ ਹੈ। ਸੋ ਵੇਖਦੇ ਹਾਂ ਇਹ ਖਾਸ ਸਟੇਜ ਪਰਫਾਰਮੈਂਸ।
ਕਾਸ਼ੀ ਦੀ ਅੱਖ ਵਾਲੀਏ, ਹੱਸ ਕੇ ਹੱਸ ਕੇ, ਦੁਨੀਆ ਦੀ ਨਜ਼ਰ ਬੁਰੀ ਹੈ ਬਚ ਕੇ, ਦੁਨੀਆ ਦੀ ਨਜ਼ਰ ਬੁਰੀ ਹੈ ਬਚ ਕੇ, ਦੁਨੀਆ ਦੀ ਨਜ਼ਰ ਬੁਰੀ ਹੈ ਬਚ ਕੇ।
ਮੈਂ ਡਿਸਟਰਬ ਨਹੀਂ ਕਰਨਾ, ਮੈਂ ਡਿਸਟਰਬ ਨਹੀਂ ਕਰਨਾ। ਬਾਵੇ ਨੇ ਰੰਗ ਬੰਨਿਆ ਹੋਇਆ, ਮੈਂ ਇਹਦਾ ਛੋਟਾ ਭਾਈ ਹੈ ਮੇਰਾ, ਪਰ ਮੈਂ ਫੈਨ ਆ ਇਹਦਾ, ਠੀਕ ਹੈ। ਮੈਂ ਇੱਕੋ ਗੱਲ ਕਹਿ ਕੇ ਸੁਖਪ੍ਰੀਤ ਭਾਟੀਆ ਹੁਣਾਂ ਨੂੰ ਮੁਬਾਰਕ ਦੇ ਕੇ ਚਲੇ ਜਾਣਾ। ਲਾਸਟ ਗੱਲ ਇੱਕੋ ਹੀ ਕਹਿਣੀ ਹੈ, ਕਹਿੰਦਾ ਇੱਕੋ ਤੇਰਾ ਲੱਖ ਵਰਗਾ। ਅੱਗੇ ਪੰਜਾਬ 'ਚ ਜਾਂ ਦੁਨੀਆ 'ਚ ਕਿਤੇ ਵੀ ਵਿਆਹ ਹੁੰਦਾ ਸੀ ਨਾ, ਦੋ ਲੋਕ ਚਾਹੀਦੇ ਹੁੰਦੇ ਸੀ, ਇੱਕ ਲਾੜਾ ਤੇ ਇੱਕ ਵਹੁਟੀ। ਹੁਣ ਪੰਜਾਬ 'ਚ ਵਿਆਹ ਹੋਵੇ, ਤਿੰਨ ਬੰਦੇ ਚਾਹੀਦੇ ਨੇ, ਲਾੜਾ, ਵਹੁਟੀ ਤੇ ਬਾਵਾ।
ਤੇ ਉੱਥੇ ਦੂਜੇ ਪਾਸੇ Ninja ਇੱਕ Kabaddi ਖਿਡਾਰੀ ਦੇ ਨਾਲ ਮਿਲੇ ਨੇ। ਹਾਲਾਂਕਿ ਇਹ Kabaddi ਖਿਡਾਰੀ ਦੀ ਤਾਰੀਫ Ninja ਦੇ ਵੱਲੋਂ ਅਕਸਰ ਕੀਤੀ ਵੀ ਜਾਂਦੀ ਹੈ। ਸੋ ਇਸ ਦੇ ਵਿਚਕਾਰ Ninja ਦੇ ਵੱਲੋਂ ਕਿਸ ਹਲੀਮੀਅਤ ਦੇ ਨਾਲ, ਕਿਸ ਮਾਸੂਮੀਅਤ ਦੇ ਨਾਲ ਇਸ Kabaddi ਖਿਡਾਰੀ ਦੀਆਂ ਗੱਲਾਂ ਸੁਣੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ Kabaddi ਖਿਡਾਰੀ Ninja ਦੀਆਂ ਕਹਿ ਸਕਦੇ ਹਾਂ ਗੀਤਾਂ ਦੇ ਜਾਂ ਉਹਨਾਂ ਦੇ ਸਿਫਤਾਂ ਦੇ ਪੁੱਲ ਬੰਨ੍ਹਦਾ ਨਹੀਂ ਥੱਕ ਰਿਹਾ। ਸੋ ਇਹ ਖੁਸ਼ੀ ਭਰੀ ਵੀਡੀਓ ਅਸੀਂ ਵੇਖਦੇ ਹਾਂ। ਦੂਜੇ ਪਾਸੇ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਹਰ ਕੋਈ ਕਲਾਕਾਰ, ਅਦਾਕਾਰ, ਗਾਇਕ ਜਿਹੜਾ ਹੈ ਵਿਆਹਾਂ ਦੀ ਮਸਤੀ ਦੇ ਵਿੱਚ ਝੂਮਦਾ ਹੋਇਆ ਨਜ਼ਰ ਆ ਰਿਹਾ। ਹਰ ਕਿਸੇ ਦੇ ਵੱਲੋਂ ਵਿਆਹਾਂ ਦੀਆਂ ਖਾਸ ਸਮਾਗਮਾਂ ਦੀਆਂ ਵੀਡੀਓ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਵਿਚਕਾਰ ਰੇਸ਼ਮ ਅਨਮੋਲ ਦੇ ਵੱਲੋਂ ਨਵੀਂ ਜੋੜੀ ਨੂੰ, ਵਿਆਹੁਤਾ ਜੋੜੀ ਨੂੰ ਵਧਾਈ ਦਿੱਤੀ ਗਈ, ਉਹਨਾਂ ਨੂੰ ਆਪਣੇ ਗੀਤਾਂ ਦੇ ਉੱਤੇ ਨਚਾਇਆ ਗਿਆ, ਖੂਬ ਮਸਤੀ ਕਰਵਾਈ ਗਈ। ਸੋ ਵੇਖਦੇ ਹਾਂ ਖੂਬਸੂਰਤ ਵੀਡੀਓ।
आज की रात फिर नहीं होगी, ये मुलाकात फिर नहीं होगी। ऐसे बादल तो फिर भी आएंगे, ऐसी बरसात फिर नहीं होगी। ऐसे लहरा के तू रूबरू आ गई, धड़कने बेतहाशा तड़पने लगी, तीर ऐसा लगा, दर्द ऐसा जगा, चोट दिल ने वो खाई, मजा आ गया। मेरे रश्के कमर तूने पहली नजर, जब नजर से मिलाई मजा आ गया। मेरे रश्के कमर तूने पहली नजर, मेरे रश्के कमर तूने पहली नजर, जब नजर से मिलाई मजा आ गया। मेरे रश्के कमर तूने पहली नजर, मेरे रश्के कमर तूने पहली नजर, जब नजर से मिलाई मजा आ गया।
ਤੇ ਉੱਥੇ ਹੀ ਹਰਭਜਨ ਮਾਨ ਜਿੱਥੇ ਆਪਣੇ ਗੀਤਾਂ ਦੇ ਨਾਲ ਹਰ ਕਿਸੇ ਦਾ ਦਿਲ ਲੁੱਟਦੇ ਨੇ, ਹਰ ਜਨਰੇਸ਼ਨ ਦੇ, ਨਾ ਸਿਰਫ ਯੂਥ ਦੇ ਬਲਕਿ ਆਪਣੇ ਚਾਹੇ ਆਪਾਂ ਬੱਚਿਆਂ ਦਾ ਜ਼ਿਕਰ ਕਰ ਲਈਏ, ਬਜ਼ੁਰਗਾਂ ਦਾ ਜ਼ਿਕਰ ਕਰ ਲਈਏ, ਹਰਭਜਨ ਮਾਨ ਦੇ ਗੀਤਾਂ ਦਾ ਹਰ ਕੋਈ ਦੀਵਾਨਾ ਹੈ। ਇਸ ਦੇ ਵਿਚਕਾਰ ਹਰਭਜਨ ਮਾਨ ਦੇ ਵੱਲੋਂ ਵੀ ਲਾਈਵ ਸ਼ੋਅ ਪਰਫਾਰਮ ਕੀਤਾ। ਵੇਖਦੇ ਹਾਂ ਖੂਬਸੂਰਤ ਵੀਡੀਓ।
ਮੈਥੋਂ ਸੱਜਣਾ ਅੱਜ ਖੁਸ਼ੀ ਨਾ ਸਾਂਭੀ ਜਾਵੇ, ਜੀ ਕਰਦਾ ਅੱਜ ਸਾਰੀ ਧਰਤੀ ਪਰਲਾਂ ਵਿੱਚ ਤਲਾਵੇ, ਮੈਂ ਪਰਲਾਂ ਵਿੱਚ ਤਲਾਵੇ। ਬਾਹੀ ਪਾ ਦੇ ਚੂੜਾ ਵੇ ਚੂੜਾ ਰੰਗ ਦਾ ਗੂੜਾ ਵੇ, ਬਾਹੀ ਪਾ ਦੇ ਚੂੜਾ ਵੇ ਚੂੜਾ ਰੰਗ ਦਾ ਗੂੜਾ, ਤੇ ਤਲੀਏ ਲਾ ਦੇ, ਤਲੀਏ ਲਾ ਲਾ ਮਹਿੰਦੀ, ਤਲੀਏ ਲਾ ਲਾ ਮਹਿੰਦੀ, ਤਲੀਏ ਲਾ ਲਾ ਮਹਿੰਦੀ, ਮੈਂ ਵਹੁਟੀ ਬਣ ਬਣ ਮਹਿੰਦੀ, ਮੈਂ ਵਹੁਟੀ ਬਣ ਬਣ ਮਹਿੰਦੀ, ਮੈਂ ਵਹੁਟੀ ਬਣ ਬਣ ਮਹਿੰਦੀ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.